ਕੰਗਣਾ ਤਾਂ ਪੰਜਾਬ ਹਿਮਾਚਲ ਦੇ ਲੋਕਾਂ ਨੂੰ ਲੜਾਉਣਾ ਚਾਹੁੰਦੀ, ਚੰਨੀ ਨੇ ਹਿਮਾਚਲ ਦੇ ਸੀਐਮ ਸੁੱਖੂ ਨੂੰ ਫੋਨ ਲਾ ਪੰਜਾਬੀ ਨੌਜਵਾਨ ਦੀ ਚੁੱਕੀ ਗੱਲ। ਤੀਰਅੰਦਾਜ਼ ਭਜਨ ਕੌਰ ਨੇ ਫਾਈਨਲਜ਼ ਓਲੰਪਿਕ ਕੁਆਲੀਫਾਇਰ 'ਚ ਸੋਨੇ ਦਾ ਤਗਮਾ ਜਿੱਤਿਆ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਬੋਲੇ, ਜੇ ਅੰਮ੍ਰਿਤਪਾਲ ਸਿੰਘ ਦੇ ਮਾਪੇ ਕਹਿਣਗੇ ਕਿ ਮੈਂ ਅੰਮ੍ਰਿਤਪਾਲ ਸਿੰਘ ਨੂੰ ਮਿਲਾਂ ਤਾਂ ਮੈਂ ਮਿਲਣ ਲਈ ਤਿਆਰ ਹਾਂ। ਪਟਿਆਲਾ 'ਚ ਨਸ਼ਾ ਖਿਲਾਫ ਪੁਲਿਸ ਦਾ ਵੱਡਾ ਐਕਸ਼ਨ, ਕਾਸੋ ਆਪਰੇਸ਼ਨ ਰਾਹੀਂ ਮਾਰ ਰਹੇ ਰੇਡਾਂ, ਨਸ਼ੇ ਵੇਚਣ ਵਾਲਿਆਂ ਦਾ ਹੁਣ ਖੈਰ ਨਹੀਂ। ਤਰਨਤਾਰਨ 'ਚ ਕੁਝ ਤਾਂ ਸ਼ਰਮ ਕਰ ਲੈਂਦਾ, ਗੁਰੂ ਘਰ 'ਚੋਂ ਗੋਲਕ ਹੀ ਕਰ ਲਈ ਚੋਰੀ, ਪੂਰੀ ਘਟਨਾ ਕੈਮਰੇ 'ਚ ਹੋਈ ਕੈਦ, ਚੋਰ ਅੰਦਰ ਪਈ ਖੰਡ ਵੀ ਲੈ ਗਿਆ ਨਾਲ। ਦੀਨਾਨਗਰ 'ਚ ਤਿੰਨ ਦੇਹਾਂ ਮਿਲਣ ਦੇ ਮਾਮਲੇ 'ਚ ਵੱਡਾ ਖੁਲਾਸਾ, ਨਸ਼ਾ ਲੈਣ ਜੰਮੂ ਤੋਂ ਆਏ ਸੀ ਦੋ ਨੌਜਵਾਨ, ਨਹੀਂ ਦੇਖਿਆ ਜਾਂਦਾ ਰੋਂਦੇ ਪਰਿਵਾਰਾਂ ਦਾ ਹਾਲ। ਪ੍ਰਵਾਸੀ ਪੰਜਾਬੀ ਜੋੜੇ ਨਾਲ ਕੁੱਟਮਾਰ ਮਾਮਲੇ 'ਚ ਹੋਇਆ ਐਕਸ਼ਨ, ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਿਰਦੇਸ਼ਾਂ ਉੱਤੇ ਦਰਜ ਹੋਇਆ ਮਾਮਲਾ, ਹਿਮਾਚਲ ਦੇ ਮੁੱਖ ਮੰਤਰੀ ਨੂੰ ਭੇਜੀ ਈਮੇਲ। ਦੁਬਈ ਜਾ ਰਹੇ ਭਾਰਤੀ ਯਾਤਰੀ ਦੀਆਂ ਜੁਰਾਬਾਂ 'ਚੋਂ ਨਿਕਲੇ ਕਰੋੜਾਂ ਦੇ ਹੀਰੇ, ਏਅਰਪੋਰਟ ਤੇ ਮੁਲਜ਼ਮ ਗ੍ਰਿਫਤਾਰ। ਪੰਜਾਬ ਦਾ ਮਹਿੰਗਾ ਟੋਲ ਪਲਾਜ਼ਾ ਹੋਇਆ ਫ੍ਰੀ, ਕਿਸਾਨਾਂ ਨੇ ਪੁਰਾਣੇ ਰੇਟ ਲਾਗੂ ਕਰਨ ਦਾ ਦਿੱਤਾ ਸੀ ਅਲਟੀਮੇਟਮ। ਸਲਮਾਨ ਖਾਨ ਫਾਇਰਿੰਗ ਮਾਮਲੇ 'ਚ ਪੁਲਿਸ ਦੀ ਵੱਡੀ ਕਾਰਵਾਈ, ਰਾਜਸਥਾਨ ਪਹੁੰਚ ਕਾਬੂ ਕੀਤਾ ਨੌਜਵਾਨ।